ਅੱਜ ਦੇ ਆਪਣੇ ਐਪੀਸੋਡ ਦੀ ਸਭ ਤੋਂ ਪਹਿਲੀ ਖਬਰ ਹੈਗੀ ਆ ਪਾਕਿਸਤਾਨ ਦੀ ਇਨਵੈਸਟੀਗੇਟਿਵ ਜਰਨਲਿਸਟ ਸੁਮੈਰਾ ਖਾਨ ਦੀ ਮਿਸਿੰਗ ਦੇ ਨਾਲ, ਉਹਦੀ ਗੁੰਮਸ਼ੁਦਗੀ ਦੇ ਨਾਲ ਰਿਲੇਟਡ। ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ, ਪਹਿਲਗਾਮ ਅਟੈਕ ਹੋਇਆ ਤੇ ਉਸ ਤੋਂ ਬਾਅਦ ਇੰਡੀਆ ਵੱਲੋਂ ਆਪਰੇਸ਼ਨ ਸੰਦੂਰ ਕੀਤਾ ਗਿਆ। ਸੁਮੈਰਾ ਖਾਨ ਕਿਉਂਕਿ ਇਨਵੈਸਟੀਗੇਟਿਵ ਜਰਨਲਿਜ਼ਮ ਦੇ ਨਾਲ ਸੰਬੰਧ ਰੱਖਦੇ ਆ, ਉਹਨਾਂ ਦਾ ਕੰਮ ਆ ਇਨਵੈਸਟੀਗੇਟ ਕਰਨਾ ਤੇ ਉਸ ਤੋਂ ਬਾਅਦ ਰਿਪੋਰਟ ਨੂੰ ਪ੍ਰਕਾਸ਼ਿਤ ਕਰਨਾ। ਤਾਂ ਥੋੜ੍ਹੇ ਦਿਨ ਪਹਿਲਾਂ ਉਹਨਾਂ ਨੇ ਆਪਰੇਸ਼ਨ ਸੰਦੂਰ ਦੇ ਵਿੱਚ ਹੋਏ ਪਾਕਿਸਤਾਨ ਦੇ ਨੁਕਸਾਨ ਦੇ ਬਾਰੇ 'ਚ ਗੱਲ ਕੀਤੀ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਪਾਕਿਸਤਾਨੀ ਆਰਮੀ ਦੇ ਆਪਰੇਸ਼ਨ ਸੰਦੂਰ ਦੇ ਵਿੱਚ ਤਿੰਨ ਸੌ ਤੋਂ ਜ਼ਿਆਦਾ ਲੋਕ ਮਾਰੇ ਗਏ। ਤੇ ਇਸ ਤੋਂ ਇਲਾਵਾ ਉਹਨਾਂ ਨੇ ਪਾਕਿਸਤਾਨ ਆਰਮੀ ਦੇ ਅਲੱਗ-ਅਲੱਗ ਤਰ੍ਹਾਂ ਦੇ ਅੱਤਵਾਦੀ ਟਿਕਾਣਿਆਂ ਨੂੰ ਸਪੋਰਟ ਕਰਨ ਦੇ ਬਾਰੇ ਦੇ ਵਿੱਚ ਵੀ ਗੱਲ ਕੀਤੀ। ਇਸ ਤੋਂ ਸਿਰਫ ਇੱਕ ਦਿਨ ਤੋਂ ਬਾਅਦ ਹੀ ਸੁਮੇਰਾ ਖਾਨ ਲਾਪਤਾ ਹੋ ਜਾਂਦੇ ਆ। ਉਹਨਾਂ ਦਾ ਉਸ ਤੋਂ ਬਾਅਦ ਕੋਈ ਵੀ ਪਤਾ ਨਹੀਂ ਲੱਗ ਸਕਿਆ ਤੇ ਕਿਸੇ ਨੂੰ ਨਹੀਂ ਪਤਾ ਕਿ ਸੁਮੇਰਾ ਖਾਨ ਕਿੱਥੇ ਚਲੇ ਗਏ। ਪੂਰੇ ਇੰਟਰਨੈਟ ਦੇ ਉੱਪਰ ਹਾਹਾਕਾਰ ਮਚ ਜਾਂਦਾ। ਅਲੱਗ-ਅਲੱਗ ਲੋਕ ਆਪਣੀ ਆਪਣੀ ਪੋਸਟ ਪਾ ਕੇ ਸੁਮੇਰਾ ਖਾਨ ਦੀ ਸੇਫਟੀ ਦੇ ਨਾਲ ਕੰਸਰਨ ਹੁੰਦੇ ਆ, ਉਹਨਾਂ ਦੇ ਬਾਰੇ ਦੇ ਵਿੱਚ ਲਿਖਣਾ ਸ਼ੁਰੂ ਕਰ ਦਿੰਦੇ ਆ। ਹੁਣ ਸੁਮੇਰਾ ਖਾਨ ਦੀ ਗੁੰਮਸ਼ੁਦਗੀ ਦੇ ਪਿੱਛੇ, ਉਹਨਾਂ ਦੇ ਲਾਪਤਾ ਹੋਣ ਦੇ ਪਿੱਛੇ ਪਾਕਿਸਤਾਨ ਦੀ ਏਜੰਸੀ I S I ਦਾ ਹੱਥ ਹੋਣਾ, ਸਿੱਧਾ ਸਿੱਧਾ ਲੋਕ ਇਸ ਚੀਜ਼ ਨੂੰ ਲਿੰਕ ਕਰਨਾ ਸ਼ੁਰੂ ਕਰ ਦਿੰਦੇ ਆ। ਪਰ ਹਾਲੇ ਇਸ ਚੀਜ਼ ਦੇ ਉੱਪਰ ਸਿਰਫ ਕਿਆਸਰਾਈਆਂ ਲੱਗ ਰਹੀਆਂ ਕਿ ਇੱਕ ਦਿਨ ਪਹਿਲਾਂ ਇੰਨਾ ਵੱਡਾ ਬਿਆਨ ਦੇ ਦੇਣਾ ਪਾਕਿਸਤਾਨ ਦੀ ਆਰਮੀ ਦੇ ਅਗੇਂਸਟ ਤੇ ਨਾਲ ਦੀ ਨਾਲ ਹੀ ਇਹ ਦੱਸ ਦੇਣਾ ਕਿ ਤਿੰਨ ਸੌ ਤੋਂ ਜ਼ਿਆਦਾ ਲੋਕਾਂ ਦੀ ਮੌਤ ਹੋਈ ਆ ਤੇ ਅਗਲੇ ਦਿਨ ਹੀ ਗਾਇਬ ਹੋ ਜਾਣਾ, ਇਹ ਆਪਣੇ ਆਪ ਦੇ ਵਿੱਚ ਹੀ ਬਹੁਤ ਹੀ ਜ਼ਿਆਦਾ ਦਿਲਚਸਪ ਆ ਤੇ ਬਹੁਤ ਸਾਰੇ ਕੁਐਸਚਨ ਇੱਥੋਂ ਖੜੇ ਹੁੰਦੇ ਆ। ਜਦੋਂ ਵੀ ਕੋਈ ਭਾਰਤੀ ਕੋਈ ਵੀ ਗੱਡੀ ਲੈਂਦਾ ਜਾਂ ਫਿਰ ਕੋਈ ਮੋਟਰਸਾਈਕਲ ਲੈਂਦਾ, ਤਾਂ ਸਭ ਤੋਂ ਪਹਿਲੀ ਚੀਜ਼ ਉਹਨਾਂ ਦੇ ਦਿਮਾਗ ਦੇ ਵਿੱਚ ਹੁੰਦੀ ਆ ਮਾਈਲੇਜ। ਤੇ ਜੇ ਤੁਸੀਂ ਵੀ ਇਸ ਤਰ੍ਹਾਂ ਦੇ ਵਿਅਕਤੀ ਹੋ ਤਾਂ ਅਗਲੀ ਨਿਊਜ਼ ਤੁਹਾਡੇ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਲੈ ਕੇ ਆਉਣ ਵਾਲੀ ਆ, ਕਿਉਂਕਿ ਇੰਡੀਆ ਦੀ ਮੰਨੀ ਪਰਮੰਨੀ ਇਲਾਹਾਬਾਦ ਯੂਨੀਵਰਸਿਟੀ ਤੋਂ ਪੜ੍ਹੇ ਹੋਏ ਸ਼ੈਲਿੰਦਰ ਸਿੰਘ ਗੌਰ ਹੋਣਾ ਨੇ ਇੱਕ ਇਸ ਤਰ੍ਹਾਂ ਦਾ ਮੋਟਰਸਾਈਕਲ ਬਣਾਇਆ ਜਿਹਦੀ ਐਵਰੇਜ ਹੋਊਗੀ ਇੱਕ ਸੌ ਛਿਹੱਤਰ ਕਿਲੋਮੀਟਰ ਪਰ ਲੀਟਰ। ਇੱਕ ਇਸ ਤਰ੍ਹਾਂ ਦਾ ਇੰਜਣ, ਨਾ ਕਿ ਮੋਟਰਸਾਈਕਲ। ਤੇ ਆਪਣੀ ਇਸ ਟੈਕਨੋਲੋਜੀ ਦੇ ਉਹ ਦੋ ਪੇਟੈਂਟ ਵੀ ਕਰਵਾ ਚੁੱਕੇ ਆ। ਸ਼ੈਲਿੰਦਰ ਸਿੰਘ ਗੌਰ ਹੋਣਾ ਨੇ ਇਲਾਹਾਬਾਦ ਯੂਨੀਵਰਸਿਟੀ ਤੋਂ ਸਾਲ ਉੱਨੀ ਸੌ ਤਰਾਸੀ ਦੇ ਵਿੱਚ ਬੀ ਐਸ ਸੀ ਦੀ ਡਿਗਰੀ ਕੰਪਲੀਟ ਕੀਤੀ। ਇਸ ਤੋਂ ਬਾਅਦ ਉਹਨਾਂ ਨੂੰ ਟਾਟਾ ਮੋਟਰਸ ਦੇ ਵੱਲੋਂ ਇੱਕ ਚੰਗੀ ਨੌਕਰੀ ਦੀ ਪੇਸ਼ਕਸ਼ ਕੀਤੀ ਜਾਂਦੀ ਆ, ਪਰ ਜਿਹਨੂੰ ਉਹ ਰਿਜੈਕਟ ਕਰ ਦਿੰਦੇ ਆ। ਸ਼ੈਲਿੰਦਰ ਸਿੰਘ ਗੌਰ ਕੁਝ ਹੋਰ ਕਰਨਾ ਚਾਹੁੰਦੇ ਸੀ, ਕੁਝ ਵੱਡਾ ਕਰਨਾ ਚਾਹੁੰਦੇ ਸੀ। ਇਸੇ ਚੱਕਰ ਦੇ ਵਿੱਚ ਉਹ ਆਪਣਾ ਘਰ, ਆਪਣੀ ਜ਼ਮੀਨ ਸਾਰਾ ਕੁਝ ਵੇਚ ਦਿੰਦੇ ਆ, ਇੱਕ ਰੈਂਟ ਦੇ ਉੱਪਰ ਘਰ ਦੇ ਉੱਪਰ ਰਹਿਣਾ ਸ਼ੁਰੂ ਕਰਦੇ ਆ ਤੇ ਪਿੱਛੇ ਉਹਦੇ ਇੱਕ ਵਰਕਸ਼ਾਪ ਬਣਾ ਲੈਂਦੇ ਆ ਤੇ ਲਗਾਤਾਰ ਕਿੰਨੇ ਦਹਾਕੇ ਉੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਖੋਜਾਂ ਕਰਦੇ ਆ। ਅਸਲ ਦੇ ਵਿੱਚ ਉਹਨਾਂ ਦਾ ਸੁਪਨਾ ਸੀ ਇੱਕ ਇਸ ਤਰ੍ਹਾਂ ਦਾ ਇੰਜਣ ਤਿਆਰ ਕਰਨਾ ਜਿਹਦੀ ਮਾਈਲੇਜ ਬਹੁਤ ਹੀ ਜ਼ਿਆਦਾ ਹੋਵੇ। ਤੇ ਫਾਈਨਲੀ ਇੰਨੇ ਸਾਲਾਂ ਤੋਂ ਬਾਅਦ, ਜਾਂ ਕਹਿ ਲਈਏ ਤਕਰੀਬਨ ਬਿਆਲੀ ਸਾਲਾਂ ਤੋਂ ਬਾਅਦ, ਸ਼ੈਲੇਂਦਰ ਸਿੰਘ ਗੌਰ ਹੋਣਾ ਦਾ ਉਹ ਸੁਪਨਾ ਸੱਚ ਹੋਇਆ ਤੇ ਉਹਨਾਂ ਨੇ ਇੱਕ ਇਸ ਤਰ੍ਹਾਂ ਦਾ ਇੰਜਣ ਬਣਾਇਆ ਜਿਹਦੀ ਐਵਰੇਜ ਹੈ ਇੱਕ ਸੌ ਛਿਹੱਤਰ ਕਿਲੋਮੀਟਰ ਪਰ ਲੀਟਰ।
ਹੁਣ ਆਪਣੀ ਅੱਜ ਦੀ ਤੀਸਰੀ ਖਬਰ ਆ ਰਹੀ ਆ ਉੱਤਰਕਾਸ਼ੀ ਦੇ ਪਿੰਡ ਧਰਾਲੀ ਤੋਂ। ਤੁਹਾਨੂੰ ਯਾਦ ਹੋਊਗਾ ਹੁਣ ਤੋਂ ਸ਼ਾਇਦ ਤਿੰਨ ਕੁ ਹਫ਼ਤੇ ਪਹਿਲਾਂ ਉੱਥੇ ਉੱਤਰਾਖੰਡ ਦੇ ਵਿੱਚ ਬਹੁਤ ਜ਼ਬਰਦਸਤ ਹੜ੍ਹ ਆਏ ਸੀਗੇ। ਹੜ੍ਹ ਵੀ ਕੀ, ਉੱਥੇ ਬੱਦਲ ਫਟਣ ਦੀ ਘਟਨਾ ਹੋਈ ਸੀ, ਕਹਿੰਦੇ ਗਲੇਸ਼ੀਅਰ ਨੂੰ ਹੀ ਕੁਛ ਹੋਇਆ ਵਾ। ਤਾਂ ਧਰਾਲੀ ਪਿੰਡ ਸੀ ਜਿਹੜਾ ਉਹ ਪੂਰਾ ਦਾ ਪੂਰਾ ਉੱਥੇ ਵਹਿ ਗਿਆ ਸੀ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਹੁਣ ਉੱਥੇ ਲੋਕਲ ਜਿਹੜੇ ਲੋਕ ਨੇ, ਉਸ ਪਿੰਡ ਦੇ ਵਾਸੀ ਆ, ਉਹਨਾਂ ਦਾ ਤਾਂ ਜਾਨ ਦਾ ਨੁਕਸਾਨ ਹੋਇਆ ਹੀ ਹੋਇਆ, ਪਰ ਇੱਕ ਅਜੀਬ ਤਰ੍ਹਾਂ ਦੀ ਘਟਨਾ ਆ ਰਹੀ ਆ। ਪੁਣੇ ਮਹਾਰਾਸ਼ਟਰ ਦਾ ਇੱਕ ਬਹੁਤ ਵੱਡਾ ਸ਼ਹਿਰ ਆ ਪੁਣੇ। ਪੁਣੇ ਦਾ ਇੱਕ ਪਿੰਡ ਆ ਅਵਸਾਰੀ ਖੁਰਦ। ਅਵਸਾਰੀ ਖੁਰਦ ਦੇ ਇੱਕੋ ਪਿੰਡ ਦੇ ਚੌਵੀ ਜਾਣੇ ਤੇ ਉਹ ਆਪਸ 'ਚ ਇਕੱਠੇ ਸਕੂਲ ਦੇ ਵਿੱਚ ਪੜ੍ਹਦੇ ਰਹੇ ਆ। ਕਦੋਂ? ਸਾਲ ਉੱਨੀ ਸੌ ਨੱਬੇ ਦੇ ਵਿੱਚ। ਸਾਲ ਉੱਨੀ ਸੌ ਨੱਬੇ 'ਚ ਉਹਨਾਂ ਨੇ ਸਕੂਲ ਕੰਪਲੀਟ ਕੀਤਾ। ਉਸ ਤੋਂ ਬਾਅਦ ਉਹ ਦੁਬਾਰਾ ਕਦੇ ਮਿਲੇ ਨਹੀਂ, ਵੱਡੇ ਹੋਏ, ਆਪਦੀ ਆਪਦੀ ਜ਼ਿੰਦਗੀ 'ਚ ਬਿਜ਼ੀ ਹੋਏ। ਫਾਈਨਲੀ ਇਸ ਅਗਸਤ ਦੇ ਪਹਿਲੇ ਹਫਤੇ ਚਾਰ ਅਗਸਤ ਨੂੰ ਇਹ ਹਾਦਸਾ ਹੁੰਦਾ। ਇੱਕ ਅਗਸਤ ਦੀ ਗੱਲ ਆ। ਇਹ ਸਾਰੇ ਜਾਣੇ ਵਾਪਸ ਇਕੱਠੇ ਹੁੰਦੇ ਆ, ਇੱਕ ਪਲਾਨ ਬਣਾਉਂਦੇ ਆ ਕਿ ਆਪਾਂ ਉੱਤਰਕਾਸ਼ੀ ਚੱਲੀਏ, ਉੱਥੇ ਬਹੁਤ ਸਾਰੇ ਪਵਿੱਤਰ ਮੰਦਿਰ ਨੇ, ਉੱਥੇ ਜਾ ਕੇ ਮੱਥਾ ਟੇਕਦੇ ਆ। ਤਾਂ ਹੁਣ ਇਹ ਚੌਵੀ ਜਾਣੇ ਇੱਕੋ ਪਿੰਡ ਦੇ ਲੋਕ, ਜਿਨ੍ਹਾਂ ਦੇ ਵਿੱਚ ਔਰਤਾਂ ਤੇ ਮਰਦ ਦੋਨੇ ਸ਼ਾਮਲ ਹੁੰਦੇ ਆ, ਕੁਦਰਤੀ ਇਤਫਾਕੀਆ ਤੌਰ ਦੇ ਉੱਪਰ ਜਿਸ ਦਿਨ ਇਸ ਪਿੰਡ ਦੇ ਵਿੱਚ ਏਡੀ ਵੱਡੀ ਤਰਾਸਦੀ ਹੁੰਦੀ ਆ, ਇਹ ਸਾਰੇ ਦੇ ਸਾਰੇ ਜਾਣੇ ਉਸ ਜਗ੍ਹਾ ਦੇ ਉੱਪਰ ਮੌਜੂਦ ਹੁੰਦੇ ਆ, ਗੰਗੋਤਰੀ ਤੋਂ ਦਸ ਕਿਲੋਮੀਟਰ ਦੂਰ। ਤੇ ਆਖਰੀ ਵਾਰੀ ਇਹਨਾਂ ਦੇ ਨਾਲ ਰਾਬਤਾ ਹੋਇਆ ਜਾਂ ਇਹਨਾਂ ਨੂੰ ਦੇਖਿਆ ਗਿਆ ਸ਼ਾਮ ਦੇ ਸੱਤ ਵਜੇ। ਚਾਰ ਧਾਮ ਦੀ ਯਾਤਰਾ ਦੇ ਉੱਪਰ ਇਹ ਸਾਰੇ ਜਾਣੇ ਨਿਕਲੇ ਸੀ। ਟੋਟਲ ਮਹਾਰਾਸ਼ਟਰ ਦੇ ਇੱਕ ਸੌ ਉਣੰਜਾ ਟੂਰਿਸਟ ਸੀਗੇ ਜਿਹੜੇ ਇਸ ਪੂਰੇ ਦੇ ਪੂਰੇ ਏਰੀਏ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਸੀ। ਇਹਨਾਂ ਦੇ ਵਿੱਚੋਂ ਪਝੱਤਰ ਲੋਕਾਂ ਦਾ ਅੱਜ ਤੱਕ ਵੀ ਕੁਝ ਪਤਾ ਨਹੀਂ ਲੱਗਿਆ ਤੇ ਇਹਨਾਂ ਪਝੱਤਰ ਲੋਕਾਂ ਦੇ ਵਿੱਚੋਂ ਇਹ ਚੌਵੀ ਜਾਣੇ ਉਹ ਸਕੂਲ ਦੇ ਸੀ ਜਿਹੜੇ ਉਸ ਤੋਂ ਬਾਅਦ ਅੱਜ ਤੱਕ ਲਾਪਤਾ ਨੇ। ਤਾਂ ਤੁਸੀਂ ਇਹਨੂੰ ਹੋਣੀ ਕਹਿ ਲਓ, ਕਿਸਮਤ ਕਹਿ ਲਓ, ਗਲਤ ਟਾਈਮ ਦੇ ਉੱਪਰ ਗਲਤ ਜਗ੍ਹਾ ਦੇ ਉੱਪਰ ਹੋਣਾ ਕਹਿ ਲਓ, ਪਰ ਕੁਦਰਤੀ ਇਤਫਾਕੀਆ ਗੱਲ ਆ ਕਿ ਉੱਨੀ ਸੌ ਨੱਬੇ ਦੀ ਇੱਕੋ ਕਲਾਸ ਦੇ ਇਹ ਚੌਵੀ ਜਾਣੇ ਪੈਂਤੀ ਸਾਲ ਤੋਂ ਬਾਅਦ ਮਿਲਦੇ ਆ, ਪਰ ਕਿਸ ਚੀਜ਼ ਦੇ ਲਈ? ਹਮੇਸ਼ਾ ਦੇ ਲਈ ਸ਼ਾਇਦ ਦੁਬਾਰਾ ਵਿਛੜ ਜਾਣ ਦੇ ਲਈ ਤੇ ਇਸ ਦੁਨੀਆ ਤੋਂ ਚਲੇ ਜਾਣ ਦੇ ਲਈ। ਪਰ ਹੁਣ ਇੱਥੇ ਆਪਾਂ ਇੱਕ ਚੀਨੀ ਵਿਅਕਤੀ ਦੀ ਗੱਲ ਕਰਦੇ ਹਾਂ। ਚੀਨੀ ਵੈਸੇ ਵੀ ਅੱਜ ਕੱਲ੍ਹ ਹਰੇਕ ਚੀਜ਼ ਦੇ ਵਿੱਚ ਲੋਕਾਂ ਤੋਂ ਅੱਗੇ ਹੀ ਨੇ, ਤਾਂ ਇੱਥੇ ਵੀ ਉਹ ਕਿਉਂ ਪਿੱਛੇ ਰਹਿਣ? ਚੀਨ ਦੇ ਉੱਤਰ ਦੇ ਵੱਲ ਇੱਕ ਏਰੀਆ ਵਾ, ਇੱਕ ਪ੍ਰੋਵਿੰਸ ਆ ਜਿਹਦਾ ਨਾਮ ਆ ਜ਼ੈਨਜਿਆਂਗ। ਉਹਦਾ ਅੱਗੇ ਇੱਕ ਸ਼ਹਿਰ ਆ ਹੈਂਗਜ਼ੂ ਤੇ ਉਹਦੇ ਅੰਦਰ ਇੱਕ ਜਿਮ ਆ ਰੈਨਯੂਨ ਕਰਕੇ। ਜਿਮ ਵਾਲੇ ਅਲੱਗ-ਅਲੱਗ ਤਰ੍ਹਾਂ ਦੀ ਮੈਂਬਰਸ਼ਿਪ ਦਿੰਦੇ ਰਹਿੰਦੇ ਆ, ਅਲੱਗ-ਅਲੱਗ ਤਰ੍ਹਾਂ ਦੀ ਸਕੀਮਾਂ ਦਿੰਦੇ ਰਹਿੰਦੇ ਆ, ਹੋਰ ਸਾਰੇ ਬਿਜ਼ਨਸ ਦੀ ਤਰ੍ਹਾਂ ਹੀ। ਤਾਂ ਰੈਨਯੂਨ ਬਿਜ਼ਨਸ ਵਾਲਿਆਂ ਨੇ, ਰੈਨਯੂਨ ਜਿਮ ਵਾਲਿਆਂ ਨੇ ਆਪਣੇ ਮੈਂਬਰਾਂ ਦੇ ਲਈ ਜਿਹੜੇ ਉਹਨਾਂ ਦੇ ਇੱਕ ਖਾਸ ਤਰ੍ਹਾਂ ਦੀ ਸਕੀਮ ਕੱਢੀ, ਇੱਕ ਖਾਸ ਤਰ੍ਹਾਂ ਦੀ ਮੈਂਬਰਸ਼ਿਪ ਕੱਢਦੇ ਆ ਤੇ ਉਹ ਮੈਂਬਰਸ਼ਿਪ ਕਿੰਨੇ ਸਾਲ ਦੇ ਲਈ ਵੈਲਿਡ ਹੁੰਦੀ ਆ? ਤਿੰਨ ਸੌ ਸਾਲ ਤੱਕ। ਹੁਣ ਮੇਰੇ ਨਹੀਂ ਖਿਆਲ ਦੇ ਵਿੱਚ ਕਿਸੇ ਨੂੰ ਇਹਦੇ ਲਈ ਸਕੂਲ ਜਾਣ ਦੀ ਵੀ ਲੋੜ ਆ ਇੰਨਾ ਸਮਝਣ ਦੇ ਲਈ ਕਿ ਤਿੰਨ ਸੌ ਸਾਲ ਤੱਕ ਆਪਾਂ ਜਿਉਂਦੇ ਨਹੀਂ ਰਵਾਂਗੇ। ਪਰ ਇੱਥੇ ਇੱਕ ਭਾਈ ਸਾਹਿਬ ਹੁੰਦੇ ਆ, ਸ਼ਾਇਦ ਉਹਨਾਂ ਨੂੰ ਆਪਣੀ ਫਿਟਨੈਸ ਦੇ ਉੱਪਰ ਕੁਝ ਜ਼ਿਆਦਾ ਹੀ ਧਿਆਨ ਆ, ਉਹ ਇਸ ਮੈਂਬਰਸ਼ਿਪ ਨੂੰ ਖਰੀਦ ਲੈਂਦੇ ਆ ਜਿਹੜੀ ਕਿ ਅਗਲੀ ਹੋਣ ਵਾਲੀ ਆ ਤਿੰਨ ਸੌ ਸਾਲ ਤੱਕ। ਹੁਣ ਇਹ ਨਹੀਂ ਪਤਾ ਕਿ ਉਹਨਾਂ ਦੀ ਉਮਰ ਆਪਣੀ ਕਿੰਨੀ ਰਹਿਣ ਵਾਲੀ ਆ।
ਪਰ ਉਹ ਸੱਚੀ ਚਾਹੁੰਦੇ ਆ ਕਿ ਅਗਲੇ ਤਿੰਨ ਸੌ ਸਾਲ ਤੱਕ ਉਹਨਾਂ ਦਾ ਸਰੀਰ ਪੂਰੀ ਤਰ੍ਹਾਂ ਦੇ ਨਾਲ ਫਿੱਟ ਰਵੇ। ਤੇ ਜਿਹੜੀ ਉਹ ਮੈਂਬਰਸ਼ਿਪ ਲੈਂਦੇ ਆ, ਉਹਦੀ ਟੋਟਲ ਫੀਸ ਹੈਗੀ ਆ ਇੱਕ ਲੱਖ ਵੀਹ ਹਜ਼ਾਰ ਡਾਲਰ। ਹੁਣ ਤੁਸੀਂ ਇਹਨੂੰ ਇੰਡੀਅਨ ਕਰੰਸੀ ਦੇ ਵਿੱਚ ਆਪੇ ਹਿਸਾਬ ਲਾ ਕੇ ਦੇਖ ਸਕਦੇ ਹੋ ਕਿ ਕਿੰਨੀ ਅਮਾਉਂਟ ਇੱਕ ਬੰਦੇ ਨੇ ਪੇ ਕੀਤੀ ਆ। ਇਹਦੇ ਵਿੱਚ ਬਹੁਤ ਸਾਰੇ ਸਪੈਸ਼ਲ ਲੈਸਨ ਹੋਣਗੇ, ਅਲੱਗ-ਅਲੱਗ ਤਰ੍ਹਾਂ ਦੀਆਂ ਸਕੀਮਾਂ ਨੇ, ਅਲੱਗ-ਅਲੱਗ ਤਰ੍ਹਾਂ ਦੀਆਂ ਐਕਸਰਸਾਈਜ਼ਸ ਨੇ। ਗੱਲ ਇੱਥੇ ਵੀ ਨਿਬੜ ਜਾਣੀ ਸੀ ਜੇ ਕਿਤੇ ਆਪਣੀ ਜ਼ਿੰਦਗੀ ਦੇ ਆਖਰੀ ਮੋੜ ਦੇ ਉੱਪਰ, ਆਖਰੀ ਪਲਾਂ ਦੇ ਵਿੱਚ ਜਿੰਨ ਹੁਣਾਂ ਨੂੰ ਆਪਣੀ ਤਿੰਨ ਸੌ ਸਾਲ ਦੀ ਮੈਂਬਰਸ਼ਿਪ ਦਾ ਕਿਤੇ ਚੇਤਾ ਹੁੰਦਾ, ਤਾਂ ਕਮ ਸੇ ਕਮ ਉਹ ਇਹ ਕਹਿ ਸਕਦੇ ਸੀ ਕਿ ਜਿੰਮ ਵਾਲਿਆਂ ਨੇ ਤਾਂ ਆਪਣਾ ਵਾਅਦਾ ਨਿਭਾਇਆ, ਬਸ ਮੈਂ ਤਿੰਨ ਸੌ ਸਾਲ ਜਿਉਂਦਾ ਹੀ ਨਹੀਂ ਰਹਿ ਸਕਿਆ। ਪਰ ਇੱਥੇ ਕੁਝ ਇਸ ਤੋਂ ਵੀ ਅੱਗੇ ਵੱਧ ਕੇ ਹੋ ਜਾਂਦਾ। ਜਿਹੜੇ ਜਿੰਮ ਤੋਂ, ਰੈਨਿਊਨ ਜਿੰਮ ਤੋਂ ਉਹਨਾਂ ਨੇ ਇੱਕ ਲੱਖ ਵੀਹ ਹਜ਼ਾਰ ਡਾਲਰ ਦੀ ਮੈਂਬਰਸ਼ਿਪ ਲਈ ਹੁੰਦੀ ਆ, ਅਗਲੇ ਇੱਕ ਹਫ਼ਤੇ ਤੋਂ ਬਾਅਦ ਨਾ ਉੱਥੇ ਕੋਈ ਬੰਦਾ ਹੁੰਦਾ, ਨਾ ਉਹ ਮੈਂਬਰਸ਼ਿਪ ਵੇਚਣ ਵਾਲੇ ਹੁੰਦੇ ਆ ਤੇ ਨਾ ਹੀ ਉਹ ਸਾਰਾ ਸਮਾਨ ਹੁੰਦਾ। ਹੁਣ ਮੈਨੂੰ ਇੱਥੇ ਇਹ ਲੱਗ ਰਿਹਾ ਕਿ ਸ਼ਾਇਦ ਚਾਈਨਾ ਵਾਲੇ ਸਕੈਮ ਕਰਨ ਦੇ ਵਿੱਚ ਵੀ, ਠੱਗੀਆਂ ਮਾਰਨ ਦੇ ਵਿੱਚ ਵੀ ਇੰਡੀਆ ਨੂੰ ਕੰਪੀਟੀਸ਼ਨ ਦੇਣਾ ਸ਼ੁਰੂ ਕਰ ਚੁੱਕੇ ਆ। ਨਾਰਮਲੀ ਜਦੋਂ ਵੀ ਅੱਜ ਕੱਲ੍ਹ ਕੋਈ ਖਬਰ ਪਾਕਿਸਤਾਨ ਤੋਂ ਆ ਰਹੀ ਆ, ਉਹ ਮੋਸਟਲੀ ਬੁਰੀ ਹੀ ਹੁੰਦੀ ਆ, ਜਾਂ ਤਾਂ ਅਥਾਹ ਗਰੀਬੀ ਦੀ ਹੁੰਦੀ ਆ, ਜਾਂ ਕਿਸੇ ਸਕੈਮ ਦੀ, ਜਾਂ ਫਿਰ ਕਿਸੇ ਬੰਬ ਵਿਸਫੋਟ ਦੀ। ਪਰ ਇਸ ਵਾਰ ਦੀ ਪਾਕਿਸਤਾਨ ਦੀ ਖਬਰ ਇੱਕ ਇਹੋ ਜਿਹੀ ਆਈ ਆ ਜਿਹੜੀ ਹਰ ਕਿਸੇ ਬੰਦੇ ਨੂੰ ਹੋਰ ਜ਼ਿਆਦਾ ਮੋਟੀਵੇਟ ਕਰੂਗੀ। ਤੇ ਇਹ ਖਬਰ ਵੀ ਕਿਹਦੀ ਆ? ਕਿਸੇ ਬਿਜ਼ਨਸਮੈਨ ਦੀ ਨਹੀਂ, ਕਿਸੇ ਬਹੁਤ ਜ਼ਿਆਦਾ ਪੜ੍ਹੇ ਲਿਖੇ ਇਨਸਾਨ ਦੀ ਨਹੀਂ, ਬਲਕਿ ਇੱਕ ਸਿੱਧੇ ਸਾਦੇ ਕਿਸਾਨ ਦੀ। ਉਹ ਕਿਸਾਨ ਜਿਹੜਾ ਬਾਕੀ ਕਿਸਾਨਾਂ ਦੀ ਤਰ੍ਹਾਂ, ਭਾਵੇਂ ਉਹ ਬੰਗਲਾਦੇਸ਼ ਦਾ ਹੋਵੇ, ਭਾਵੇਂ ਉੱਤਰੀ ਭਾਰਤ ਦਾ ਹੋਵੇ, ਪਾਣੀ ਦੀ ਕਮੀ ਕਰਕੇ ਇੱਕ ਇਹੋ ਜਿਹਾ ਸਟੈਪ ਚੱਕਦਾ, ਉਹ ਵੀ ਇਕੱਲਾ ਹੀ, ਕਿ ਪੂਰੀ ਦੁਨੀਆ ਦੇਖਦੀ ਰਹਿ ਜਾਂਦੀ ਆ। ਹਰ ਸਾਲ ਇਕੱਲੇ ਪਾਕਿਸਤਾਨ ਦੇ ਵਿੱਚੋਂ ਕਿੰਨਾ ਪਾਣੀ ਜ਼ਮੀਨ ਦੇ ਵਿੱਚੋਂ ਕੱਢਿਆ ਜਾਂਦਾ ਖੇਤੀਬਾੜੀ ਦੇ ਲਈ? ਤਰੇਹਠ ਬਿਲੀਅਨ ਟਨ। ਹੁਣ ਜਦੋਂ ਇੰਨਾ ਜ਼ਿਆਦਾ ਪਾਣੀ ਨਿਕਲਣਾ ਵਾ ਤਾਂ ਪਾਣੀ ਦੀ ਕਮੀ ਆਪਣੇ ਆਪ ਹੋਣੀ ਆ। ਪਰ ਇੱਥੇ ਇਹ ਭਾਈ ਸਾਹਿਬ ਕੀ ਕਰਦੇ ਆ? ਇੱਕ ਡੈਮ ਬਣਾ ਦਿੰਦੇ ਆ ਬਿਨਾਂ ਕਿਸੇ ਸਰਕਾਰੀ ਸਹਾਇਤਾ ਤੋਂ, ਬਿਨਾਂ ਕਿਸੇ ਐਨ ਜੀ ਓ ਦੇ ਪੈਸੇ ਤੋਂ, ਉਹਨਾਂ ਦੀ ਆਰਥਿਕ ਸਹਾਇਤਾ ਤੋਂ। ਨਾਮ ਹੈ ਇਹਨਾਂ ਦਾ ਇਰਫਾਨ ਖਾਨ। ਇਹਨਾਂ ਦੇ ਇੱਕ ਭਾਈ ਸਾਹਿਬ ਬਾਹਰਲੇ ਕਿਸੇ ਦੇਸ਼ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਇਰਫਾਨ ਹੋਣੀ ਆਪਣੀ ਪ੍ਰੋਬਲਮ ਦੱਸਦੇ ਆ ਤੇ ਇਹਨਾਂ ਦੇ ਭਾਈ ਸਾਹਿਬ ਬਾਹਰਲੇ ਕੰਟਰੀ ਦੇ ਵਿੱਚੋਂ ਪੈਸੇ ਭੇਜਦੇ ਆ ਤੇ ਇਰਫਾਨ ਖਾਨ ਇਕੱਲੇ ਹੀ ਆਪਣੀ ਮਿਹਨਤ ਦੇ ਨਾਲ ਦੋ ਸੌ ਪੰਜ ਕਨਾਲਾਂ ਦੇ ਵਿੱਚ ਵੀਹ ਫੁੱਟ ਡੂੰਘਾ ਇੱਕ ਡੈਮ ਬਣਾ ਦਿੰਦੇ ਆ। ਹੁਣ ਇਸ ਡੈਮ ਦੇ ਵਿੱਚ ਪਾਣੀ ਲਗਾਤਾਰ ਬਾਰਾਂ ਮਹੀਨੇ ਤੀਹ ਦਿਨ ਰਹਿਣ ਵਾਲਾ, ਤੇ ਇਸ ਤੋਂ ਬਾਅਦ ਇਸ ਡੈਮ ਦੇ ਵਿੱਚ ਇਰਫਾਨ ਖਾਨ ਹੋਣਾ ਨੇ ਮੱਛੀਆਂ ਵੀ ਛੱਡੀਆਂ, ਮਤਲਬ ਥੋੜ੍ਹਾ ਬਹੁਤ ਸਾਈਡ ਬਿਜ਼ਨਸ ਵੀ ਸ਼ੁਰੂ ਕੀਤਾ। ਤੇ ਨਾਲੇ ਇਰਫਾਨ ਖਾਨ ਹੋਣਾ ਨੇ ਇਹ ਵੀ ਕਿਹਾ ਕਿ ਆਸੇ-ਪਾਸੇ ਦੇ ਜਿਹੜੇ ਵੀ ਜ਼ਿਮੀਂਦਾਰ ਆ, ਉਹ ਹੁਣ ਇਸ ਪਾਣੀ ਦੇ ਨਾਲ ਸਬਜ਼ੀਆਂ ਵੀ ਲਾਉਣੀਆਂ ਸ਼ੁਰੂ ਕਰ ਚੁੱਕੇ ਆ, ਜਿਨ੍ਹਾਂ ਨੂੰ ਇਰਫਾਨ ਹੋਣੀ ਪਾਣੀ ਦੇ ਰਹੇ ਆ ਟੋਟਲ ਫ੍ਰੀ। ਪਰ ਇੱਥੇ ਇੱਕ ਚੀਜ਼ ਫੇਰ ਇਰਫਾਨ ਹੋਣਾ ਨੇ ਦੱਸੀ ਜਿਹਦੇ ਨਾਲ ਕਿ ਆਪਾਂ ਖੁਦ ਵੀ ਰਿਲੇਟ ਕਰ ਸਕਦੇ ਹਾਂ ਇੱਧਰਲੇ ਪਾਸੇ ਦੇ ਪੰਜਾਬ ਵਾਲੇ, ਕਿ ਜਦੋਂ ਮੈਂ ਇੰਨਾ ਵੱਡਾ ਕੰਮ ਕਰ ਚੁੱਕਿਆ ਤਾਂ ਉਸ ਤੋਂ ਬਾਅਦ ਵੀ ਉੱਥੋਂ ਦੀ ਸਰਕਾਰ ਨੇ ਮਦਦ ਤਾਂ ਕੀ ਕਰਨੀ ਸੀ, ਉਲਟਾ ਬਹੁਤ ਸਾਰੀਆਂ ਅੜਕਾਂ ਪਾਈਆਂ, ਬਹੁਤ ਸਾਰੀਆਂ ਪ੍ਰੋਬਲਮ ਕ੍ਰੀਏਟ ਕੀਤੀਆਂ, ਪਰ ਫਾਈਨਲੀ ਇਰਫਾਨ ਹੋਣੀ ਇਸ ਇੰਨੇ ਵੱਡੇ ਡੈਮ ਨੂੰ ਬਣਾਉਣ ਦੇ ਵਿੱਚ ਕਾਮਯਾਬ ਹੁੰਦੇ ਆ।
ਹੁਣ ਜੇ ਬੰਦੇ ਦੀ ਦਲੇਰੀ ਦੀ ਗੱਲ ਕੀਤੀ ਆ ਤਾਂ ਹੁਣ ਆਪਾਂ ਇੰਡੀਆ ਦੀ ਵੀ ਗੱਲ ਕਰ ਲੈਂਦੇ ਆ। ਗੱਲ ਹੈਗੀ ਆ ਹਿਮਾਚਲ ਦੇ ਇੱਕ ਜ਼ਿਲ੍ਹੇ ਸਿਰਮੌਰ ਦੀ। ਸਿਰਮੌਰ ਦਾ ਇੱਕ ਪਿੰਡ ਆ ਕਿਆਰੀ। ਇੱਕ ਦਿਨ ਅਧਖੜ ਉਮਰ ਦੇ ਦੋ ਭਾਈ ਪਹਾੜ ਤੋਂ ਥੱਲੇ ਉਤਰਦੇ ਆ ਕਿਸੇ ਆਪਦੇ ਕੰਮ ਕਾਰ ਦੇ ਲਈ। ਉੱਥੇ ਉਹ ਦੇਖਦੇ ਆ ਕਿ ਇੱਕ ਗਾਂ ਆ ਜਿਹੜੀ ਬਹੁਤ ਹੀ ਜ਼ਿਆਦਾ ਬਿਮਾਰ ਆ। ਹੁਣ ਜਿਹੜੀ ਜਗ੍ਹਾ ਦੇ ਉੱਪਰ ਇਹ ਗਾਂ ਫਸੀ ਹੋਈ ਆ, ਉੱਤੋਂ ਬਿਮਾਰ ਆ, ਉਹਨਾਂ ਨੂੰ ਪਤਾ ਕਿ ਜੇ ਇਹਨੂੰ ਇੱਥੇ ਹੀ ਛੱਡਤਾ ਤਾਂ ਅਗਲੇ ਕੁਝ ਟਾਈਮ ਦੇ ਵਿੱਚ ਇਹ ਵਿਚਾਰੀ ਇੱਥੇ ਹੀ ਮਰ ਜੂਗੀ। ਇਹਨੂੰ ਕਿਸੇ ਪਾਸਿਓਂ ਕੋਈ ਸੜਕ ਨਹੀਂ ਲੱਗਦੀ, ਇਸ ਗਾਂ ਨੂੰ ਇੱਥੋਂ ਕਿਸੇ ਵੀ ਪਾਸੇ ਹਸਪਤਾਲ ਲੈ ਕੇ ਜਾਣ ਦਾ ਕੋਈ ਵੀ ਜ਼ਰੀਆ ਨਹੀਂ ਹੈ। ਤਾਂ ਹੁਣ ਇਹ ਪਿੰਡਾਂ ਦੇ ਲੋਕ ਜਿਹੜੇ ਸਿੱਧੇ ਸਾਦੇ ਦੇਸੀ ਲੋਕ ਨੇ, ਤੱਕੜ ਲੋਕ ਨੇ, ਇਹ ਕੀ ਕਰਦੇ ਆ? ਆਪਣੇ ਪਿੰਡ ਵਾਪਸ ਫੋਨ ਕਰਦੇ ਆ, ਕੁਝ ਹੋਰ ਬੰਦਿਆਂ ਨੂੰ ਬੁਲਾਇਆ ਜਾਂਦਾ। ਉਸ ਤੋਂ ਬਾਅਦ ਇਹ ਦੋਨੇ ਜਾਣੇ ਇਸ ਗਾਂ ਨੂੰ ਆਪਣੇ ਮੋਢਿਆਂ ਦੇ ਉੱਤੇ ਚੱਕਦੇ ਆ, ਜਿਹੜਾ ਕਿ ਤੁਸੀਂ ਵੀਡੀਓ ਆਪ ਦੇਖ ਸਕਦੇ ਹੋ ਜੇ ਤੁਹਾਨੂੰ ਲੱਗੇ ਕਿ ਮੈਂ ਜੇ ਤੁਹਾਨੂੰ ਇਹ ਲੱਗ ਰਿਹਾ ਕਿ ਮੈਂ ਸਿਰਫ ਝੂਠ ਬੋਲ ਰਿਹਾ। ਤਾਂ ਉਸ ਤੋਂ ਬਾਅਦ ਇੰਨੇ ਸਲਿੱਪਰੀ ਉਸ ਪਹਾੜੀ ਦੇ ਉੱਪਰ ਆਪਣੇ ਮੋਢਿਆਂ ਦੇ ਉੱਤੇ ਇੱਕ ਇੰਨੀ ਭਾਰੀ ਗਾਂ ਨੂੰ ਚੱਕ ਕੇ ਇਹ ਸਭ ਤੋਂ ਪਹਿਲਾਂ ਉੱਪਰ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਤਿੰਨ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ, ਉਹ ਵੀ ਪੈਦਲ, ਆਪਣੇ ਮੋਢਿਆਂ ਤੇ ਗਾਂ ਨੂੰ ਚੱਕ ਕੇ ਉਹਨੂੰ ਹਸਪਤਾਲ ਪਹੁੰਚਾਇਆ ਜਾਂਦਾ। ਤਾਂ ਇਹਨਾਂ ਦੋ ਖਬਰਾਂ ਤੋਂ ਆਪਾਂ ਨੂੰ ਇਹ ਪਤਾ ਲੱਗਦਾ ਕਿ ਜੇ ਕੋਈ ਬੰਦਾ ਧਾਰ ਲਵੇ ਤਾਂ ਕੰਮ ਉਹ ਕਰ ਲੈਂਦਾ ਵਾ। ਹੁਣ ਅੱਜ ਦੀ ਸਭ ਤੋਂ ਆਖਰੀ ਘਟਨਾ ਮੈਂ ਤੁਹਾਨੂੰ ਦੱਸਣ ਜਾ ਰਿਹਾ, itihas ਦੇ ਵਰਕਿਆਂ ਦੇ ਵਿੱਚ ਬਹੁਤ ਪਹਿਲਾਂ ਦੀ, ਇੱਕ ਇਹੋ ਜਿਹਾ ਇੰਡੀਆ ਦਾ ਸ਼ਹਿਰ ਜਿਹੜਾ ਇੰਡੀਆ ਦੀ ਰਾਜਧਾਨੀ ਬਣਦਾ ਸਿਰਫ ਇੱਕ ਦਿਨ ਲਈ। ਨਾਰਮਲ ਦੇ ਵਿੱਚ ਆਪਾਂ ਨੂੰ ਸਿਰਫ ਇੰਨਾ ਹੀ ਪੜ੍ਹਾਇਆ ਗਿਆ ਵੀ ਪਹਿਲਾਂ ਕਲਕੱਤਾ ਇੰਡੀਆ ਦੀ ਰਾਜਧਾਨੀ ਸੀ, ਉਸ ਤੋਂ ਬਾਅਦ ਨਵੀਂ ਦਿੱਲੀ ਰਾਜਧਾਨੀ ਬਣਦੀ ਆ। ਪਰ ਯੂਪੀ ਦਾ ਇਲਾਹਾਬਾਦ, ਜਿਹਦਾ ਨਾਂ ਬਾਅਦ ਚੋਂ ਬਦਲ ਕੇ ਪ੍ਰਯਾਗਰਾਜ ਕੀਤਾ ਗਿਆ, ਉਹਨੂੰ ਇੱਕ ਦਿਨ ਦੇ ਲਈ ਇੰਡੀਆ ਦੀ ਰਾਜਧਾਨੀ ਬਣਾਇਆ ਗਿਆ। ਹੁਣ ਕਹਾਣੀ ਦਿਲਚਸਪ ਆ ਕਿ ਕਿਉਂ ਕਿਸੇ ਸ਼ਹਿਰ ਨੂੰ ਸਿਰਫ ਇੱਕ ਦਿਨ ਦੇ ਲਈ ਏਡੇ ਵੱਡੇ ਦੇਸ਼ ਦੀ ਰਾਜਧਾਨੀ ਬਣਾਇਆ ਗਿਆ ਹੋਊ। ਤਾਂ ਗੱਲ ਆਉਂਦੀ ਆ ਚਾਰ ਜਨਵਰੀ ਅਠਾਰਾਂ ਸੌ ਅਠਵੰਜਾ ਦੀ, ਟਾਈਮ ਆ ਪਹਿਲੇ ਭਾਰਤੀ ਵਿਦਰੋਹ ਦੀ। ਵਿਦਰੋਹ ਨੂੰ ਅੰਗਰੇਜ਼ਾਂ ਨੇ ਕੁਚਲਤਾ ਤੇ ਉਸ ਤੋਂ ਬਾਅਦ ਇੰਡੀਆ ਦੀ ਜਿਹੜੀ ਵਾਗਡੋਰ ਸੀ ਉਹ ਈਸਟ ਇੰਡੀਆ ਕੰਪਨੀ ਤੋਂ ਸਿੱਧੀ ਚਲੀ ਜਾਂਦੀ ਆ ਉੱਥੋਂ ਦੀ ਮੋਨਾਰਕੀ ਦੇ ਕੋਲੇ, ਮਤਲਬ ਰਾਇਲ ਫੈਮਿਲੀ ਦੇ ਕੋਲੇ। ਤੇ ਇਹ ਜਿਹੜੀ ਪਾਵਰ ਦੀ ਅਦਲਾ ਬਦਲੀ ਹੁੰਦੀ ਆ, ਈਸਟ ਇੰਡੀਆ ਕੰਪਨੀ ਤੋਂ ਬ੍ਰਿਟਿਸ਼ ਕਰਾਊਨ ਦੇ ਕੋਲੇ ਪਾਵਰ ਦਾ ਜਾਣਾ, ਇਹਦੀ ਇੱਕ ਸੈਰਾਮਨੀ ਹੋਣੀ ਆ। ਤੇ ਇਹ ਸੈਰਾਮਨੀ ਕਿੱਥੇ ਹੁੰਦੀ ਆ? ਇਲਾਹਾਬਾਦ ਦੀ ਮਿੰਟੋ ਪਾਰਕ ਦੇ ਵਿੱਚ, ਅੱਜ ਕੱਲ੍ਹ ਜਿਹਦਾ ਨਾਮ ਮਦਨ ਮੋਹਨ ਮਾਲਵੀਆ ਪਾਰਕ ਆ। ਤੇ ਇਸ ਇੱਕ ਦਿਨ ਦੇ ਲਈ ਇਲਾਹਾਬਾਦ ਨੂੰ ਅੰਗਰੇਜ਼ਾਂ ਨੇ ਇੰਡੀਆ ਦੀ ਰਾਜਧਾਨੀ ਮੰਨਿਆ। ਕਾਰਨ ਇਹ ਸੀ ਕਿਉਂਕਿ ਹੁਣ ਤੋਂ ਸਿਰਫ ਕੁਝ ਮਹੀਨੇ ਪਹਿਲਾਂ ਜਿੰਨਾ ਜ਼ਿਆਦਾ ਖੂਨ ਖਰਾਬਾ ਦਿੱਲੀ ਦੇ ਵਿੱਚ ਹੋਇਆ, ਹੋਰ ਕਾਫੀ ਸਾਰੀਆਂ ਪ੍ਰੋਬਲਮ ਸੀ, ਮੁਸਲਿਮ ਆਬਾਦੀ ਸਾਰੀ ਦੀ ਸਾਰੀ ਨੂੰ ਦਿੱਲੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਤਾਂ ਇਸੇ ਕਰਕੇ ਇਲਾਹਾਬਾਦ ਇਹ ਵਾਲਾ ਸ਼ਹਿਰ ਮੰਨਿਆ ਗਿਆ ਬਿਲਕੁਲ ਠੀਕ ਇਸ ਸੈਰਾਮਨੀ ਦੇ ਲਈ ਤੇ ਬ੍ਰਿਟੇਨ ਤੋਂ ਆਉਣ ਵਾਲੇ ਵੀ ਆਈ ਪੀ ਗੈਸਟਾਂ ਦੇ ਲਈ। ਭਾਰਤ ਦੇ itihas ਦੇ ਵਿੱਚ ਇਹ ਵਾਲਾ ਦਿਨ ਬਹੁਤ ਹੀ ਜ਼ਿਆਦਾ ਖਾਸ ਆ।
ਤੇ ਇੰਗਲੈਂਡ ਦੀ ਰਾਣੀ ਵਿਕਟੋਰੀਆ ਦਾ ਜਿਹੜਾ ਇੰਡੀਅਨ ਲੋਕਾਂ ਨੂੰ ਸੰਬੋਧਨ ਸੀਗਾ, ਉਹਨੂੰ ਇੰਡੀਆ ਦੀਆਂ ਬਹੁਤ ਸਾਰੀਆਂ ਭਾਸ਼ਾਵਾਂ ਦੇ ਵਿੱਚ ਇੱਥੇ ਪੜ੍ਹਿਆ ਜਾਂਦਾ। ਬਹੁਤ ਸਾਰੇ ਹੱਕਾਂ ਦੀ ਗੱਲ ਕੀਤੀ ਜਾਂਦੀ ਆ, ਇਕੁਐਲਿਟੀ ਦੀ ਗੱਲ ਕੀਤੀ ਜਾਂਦੀ ਆ, ਪਰ ਇਹ ਸਿਰਫ ਕਿਤਾਬੀ ਗੱਲਾਂ ਸੀ। ਅਸਲ ਦੇ ਵਿੱਚ ਕੰਮ ਸਿਰਫ ਇੰਨਾ ਹੋਇਆ ਕਿ ਇੰਡੀਆ ਦੀਆਂ ਜਿਹੜੀਆਂ ਵਾਗਾਂ ਸੀ, ਲਗਾਮਾਂ ਸੀ, ਉਹ ਇੱਕ ਮਾਲਕ ਨੇ ਫੜ ਕੇ ਦੂਜੇ ਮਾਲਕ ਨੂੰ ਫੜਾਤੀਆਂ। ਪਰ ਅੱਜ ਵੀ ਇਸ ਈਵੈਂਟ ਨੂੰ ਮਨਾਇਆ ਜਾਂਦਾ। ਅੱਜ ਵੀ ਪ੍ਰਯਾਗਰਾਜ ਦੇ ਵਿੱਚ ਇਹ ਜਿਹੜੀ ਪਾਰਕ ਆ, ਉਹਦਾ ਉਸੇ ਤਰ੍ਹਾਂ ਹੀ ਇਤਿਹਾਸਕ ਮਹੱਤਵ ਸਮਝਿਆ ਜਾਂਦਾ ਵਾ। ਤਾਂ ਇਹ ਸੀਗੀਆਂ ਅੱਜ ਦੀਆਂ ਆਪਣੀਆਂ ਸੱਤ ਅਜੀਬੋ ਗਰੀਬ ਘਟਨਾਵਾਂ। ਹੁਣ ਤੋਂ ਮੇਰੀ ਕੋਸ਼ਿਸ਼ ਰਹੂਗੀ ਡੇਲੀ ਮੈਂ ਸੱਤ ਇਸੇ ਤਰ੍ਹਾਂ ਦੀਆਂ ਅਜੀਬੋ ਗਰੀਬ ਘਟਨਾਵਾਂ ਤੁਹਾਡੇ ਤੱਕ ਲੈ ਕੇ ਆਵਾਂ। ਤੇ ਇਹ ਵੀਡੀਓ ਹੁਣ ਇੱਥੇ ਹੀ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਨੂੰ।